ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਭਾਈ ਮੰਝ ਜੀ ਦੇ ਬਾਰੇ। ਕੌਣ ਸਨ ਭਾਈ ਮੰਝ ਜੀ? ਆਓ ਜਾਣਦੇ ਹਾਂ ਇਹਨਾਂ ਦੇ ਬਾਰੇ। ਦੋਸਤੋ, 13ਵੀਂ ਸਦੀ ਵਿੱਚ ਇੱਕ ਮੁਸਲਮਾਨ ਪੀਰ ਹੋਇਆ ਸੀ, ਜਿਸ ਨੂੰ ਸਖੀ ਸਰਵਰ ਸੁਲਤਾਨ, ਲੱਖ ਦਾਤਾ, ਲਾਲਾਂ ਵਾਲਾ ਤੇ ਧੌਲਕੀਆ ਵੀ ਕਿਹਾ ਜਾਂਦਾ ਸੀ। ਉਸ ਦਾ ਅਸਲ ਨਾਮ ਸ਼ਾਇਦ ਅਹਿਮਦ ਸੀ। ਸੰਨ 1220 ਵਿੱਚ ਬਗਦਾਦ ਤੋਂ ਉੱਠ ਕੇ ਉਹ ਮੁਲਤਾਨ, ਜੋ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ, ਉਸ ਦੇ ਪਿੰਡ ਸਿਆਲਕੋਟ ਵਿਖੇ ਆਣ ਆਬਾਦ ਹੋਇਆ। ਉਸ ਦੇ ਪੂਜਨ ਸਥਾਨਾਂ ਨੂੰ ਪੀਰਖਾਨਾ ਆਖਿਆ ਜਾਂਦਾ ਸੀ। ਗੁਰੂ ਅਰਜਨ ਦੇਵ ਜੀ ਦੇ ਸਮੇਂ ਤੱਕ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਵਿੱਚ ਪੀਰਖਾਨੇ ਸਥਾਪਿਤ ਹੋ ਚੁੱਕੇ ਸਨ। ਬਹੁਤ ਸਾਰੇ ਮੁਸਲਮਾਨ ਅਤੇ ਅਨੇਕਾਂ ਹਿੰਦੂ ਉਸ ਦੇ ਮੁਰੀਦ ਬਣ ਚੁੱਕੇ ਸਨ। ਸਖੀ ਸਰਵਰ ਸ਼ਾਇਦ ਅਹਿਮਦ ਦੀ ਕਬਰ ਜ਼ਿਲ੍ਹਾ ਡੇਰਾ ਗਾਜ਼ੀ ਖਾਂ ਤੋਂ 20 ਮੀਲ ਪੱਛਮ ਦੇ ਪਿੰਡ ਨਿਗਾਹੇ ਵਿੱਚ ਹੈ। ਇਸ ਤਰ੍ਹਾਂ ਇਹ ਸਖੀ ਸਰਬੀਆ ਦਾ ਮੁੱਖ ਸਥਾਨ ਬਣ ਗਿਆ। ਇੱਥੇ ਆਪਣੇ ਆਪਣੇ ਇਲਾਕੇ ਦੇ ਮੁਖੀ ਸਰਬੀਆ ਨੂੰ ਨਾਲ ਲੈ ਕੇ ਸੁਲਤਾਨ ਦਾ ਝੰਡਾ ਚੁੱਕੀ, ਢੋਲ ਵਜਾਉਂਦੇ, ਪੀਰ ਦੀ ਉਸਤਤੀ ਦੇ ਗੀਤ ਗਾਉਂਦੇ ਹਰ ਸਾਲ ਨਿਗਾਹੇ ਦੀ ਯਾਤਰਾ ਲਈ ਜਾਂਦੇ ਸਨ। ਕਈ ਤਰ੍ਹਾਂ ਦੀਆਂ ਸਾਖੀਆਂ ਜਿਵੇਂ ਪੀਰਾਂ, ਫਕੀਰਾਂ, ਸਾਧਾਂ, ਸੰਤਾਂ, ਬਾਬਿਆਂ ਨਾਲ ਜੁੜੀਆਂ ਹੁੰਦੀਆਂ ਹਨ, ਇਹਨਾਂ ਨਾਲ ਵੀ ਜੁੜੀਆਂ ਸਨ। ਜਿਵੇਂ ਇਹਨਾਂ ਦੀ ਸੇਵਾ ਤੇ ਆਰਾਧਨਾ ਕਰਨ ਨਾਲ ਰੋਗ ਕੱਟ ਜਾਂਦੇ ਹਨ, ਜ਼ਮੀਨ, ਧਨ, ਦੌਲਤ, ਇੱਜ਼ਤ ਤੇ ਪੁੱਤਰਾਂ ਦਾ ਦਾਨ ਦੇਣ ਵਾਲਾ, ਲਹਿਰਾਂ ਬਹਿਰਾਂ ਕਰਨ ਵਾਲਾ ਆਦਿ। ਇਸ ਕਰਕੇ ਪੀਰ ਦੀ ਦੂਰ ਦੂਰ ਤੱਕ ਪ੍ਰਸਿੱਧੀ ਹੋ ਗਈ। ਪਿੰਡ ਵਿਚਾਲੇ ਸਥਾਪਿਤ ਪੀਰਖਾਨੇ ਵਿੱਚ ਪੀਰ ਦੀ ਕਬਰ ਬਣਾਈ ਜਾਂਦੀ, ਜਿੱਥੇ ਵੀਰਵਾਰ ਦੇ ਵੀਰਵਾਰ ਸੁਲਤਾਨੀਏ ਜਮ੍ਹਾਂ ਹੁੰਦੇ ਅਤੇ ਭੇਟਾ ਚੜ੍ਹਾਉਂਦੇ, ਢੋਲ ਢਮਾਕੇ ਨਾਲ ਪੀਰ ਦੇ ਗੁਣ ਗਾਉਂਦੇ। 1.25 ਮਣ ਆਟੇ ਦਾ ਮਿੱਠਾ ਰੋਟ ਪਕਾ ਕੇ ਪੀਰ ਦੀ ਕਬਰ ਉੱਤੇ ਚੜ੍ਹਾਇਆ ਜਾਂਦਾ। ਭਰਾਈ ਮੰਤਰ ਪੜ੍ਹ ਕੇ ਕੁਝ ਰੋਟ ਆਪ ਲੈ ਲੈਂਦੇ ਤੇ ਬਾਕੀ ਪੈਰੋਕਾਰਾਂ ਵਿੱਚ ਵੰਡ ਦਿੰਦੇ। ਭਾਈ ਮੰਝ ਵੀ ਸਖੀ ਸਰਵਰ ਪੀਰ ਨਿਗਾਹੇ ਦੇ ਭਗਤ ਸਨ ਤੇ ਹਰ ਸਾਲ ਜਥੇ ਨਾਲ ਪੀਰ ਨਿਗਾਹੇ ਦੀ ਕਬਰ ਤੇ ਜਾਇਆ ਕਰਦੇ ਸਨ। ਉਹ ਪਿੰਡ ਵਿੱਚ ਕੰਗ ਮਈ ਜ਼ਿਲ੍ਹੇ ਦੇ ਤਹਿਸੀਲ ਹੁਸ਼ਿਆਰਪੁਰ ਦੇ ਜੰਮਪਲ ਸਨ। ਪਿੰਡ ਦੇ ਚੌਧਰੀ ਦੀ ਹੈਸੀਅਤ ਰੱਖਦੇ ਸੀ। ਬੇਸ਼ੁਮਾਰ ਦੌਲਤ ਤੇ ਸਤਿਕਾਰ ਸੀ। ਉਸ ਨੇ ਆਪਣੇ ਪਿੰਡ ਵਿੱਚ ਇੱਕ ਪੀਰਖਾਨਾ ਬਣਾਇਆ ਹੋਇਆ ਸੀ, ਜਿੱਥੇ ਹਰ ਵੀਰਵਾਰ ਨੇਮ ਨਾਲ ਰੋਟ ਚੜ੍ਹਾਇਆ ਕਰਦੇ ਸੀ। 1585 ਵਿੱਚ ਉਹ ਪੀਰ ਨਿਗਾਹੇ ਦੇ ਜਥੇ ਨਾਲ ਯਾਤਰਾ ਦੀ ਵਾਪਸੀ ਦੇ ਸਮੇਂ ਅੰਮ੍ਰਿਤਸਰ ਦੇ ਦਰਸ਼ਨ ਕਰਨ ਆਏ। ਇੱਥੋਂ ਦੀ ਸੇਵਾ, ਰਹਿਣੀ ਬਹਿਣੀ, ਕਥਨੀ ਤੇ ਕਰਨੀ ਦੇਖ ਕੇ ਆਪਣੇ ਜਥੇ ਸਮੇਤ ਗੁਰੂ ਅਰਜਨ ਦੇਵ ਜੀ ਦੇ ਕੋਲ ਆਏ ਤੇ ਸਿੱਖੀ ਦੀ ਦਾਤ ਮੰਗੀ। ਗੁਰੂ ਅਰਜਨ ਦੇਵ ਨੇ ਫਰਮਾਇਆ ਕਿ ਸਿੱਖੀ ਇੰਨੀ ਆਸਾਨ ਨਹੀਂ ਹੈ, ਖੰਡੇ ਦੀ ਧਾਰ ਤੇ ਤੁਰਨਾ ਪੈਂਦਾ ਹੈ। ਜਦੋਂ ਮੰਝ ਨੇ ਹਠ ਕੀਤਾ ਤਾਂ ਗੁਰੂ ਸਾਹਿਬ ਨੇ ਕਿਹਾ ਕਿ ਪੁਰਖਾ, ਸਖੀ ਉੱਤੇ ਸਿੱਖੀ ਨਹੀਂ ਟਿਕਦੀ। ਭਾਈ ਮੰਝ ਸਮਝ ਗਿਆ ਤੇ ਪਿੰਡ ਆ ਕੇ ਪੀਰਖਾਨਾ ਢਾਹ ਦਿੱਤਾ ਤੇ ਉਹ ਧਰਮਸ਼ਾਲਾ ਬਣਾ ਦਿੱਤੀ। ਲੋਕ ਬੜੇ ਨਿਰਾਸ਼ ਹੋਏ, ਭਾਈ ਮੰਝ ਨੂੰ ਬੁਰਾ ਭਲਾ ਕਿਹਾ। ਭਾਈ ਮੰਝ ਨੇ ਬਥੇਰਾ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਪੀਰਾਂ, ਫਕੀਰਾਂ, ਜਾਦੂ ਟੂਣਿਆਂ ਨੂੰ ਛੱਡ ਕੇ ਇੱਕ ਪਰਮਾਤਮਾ ਦੇ ਉਪਾਸਕ ਬਣੋ, ਜਿਸ ਨੇ ਸਭ ਨੂੰ ਪੈਦਾ ਕੀਤਾ ਹੈ। ਇਸੇ ਵਿੱਚ ਹੀ ਅਸਲੀ ਅਧਿਆਤਮਿਕ ਸੁੱਖ ਹੈ। ਪਰ ਨਹੀਂ, ਉਹਨਾਂ ਨੇ ਭਾਈ ਮੰਝ ਨੂੰ ਬਰਾਦਰੀ ਵਿੱਚੋਂ ਛੇਕ ਦਿੱਤਾ। ਉਹਨਾਂ ਦਾ ਜੋ ਦੇਣਾ ਸੀ ਦੱਬ ਲਿਆ। ਲੈਣਦਾਰ ਤੰਗ ਕਰਨ ਲੱਗੇ। ਜੋ ਪੱਲੇ ਸੀ ਦੇ ਦਿੱਤਾ, ਪਰ ਪੱਲਿਓਂ ਮੁੱਕ ਗਿਆ ਤਾਂ ਲਹਿਣੇਦਾਰ ਘਰ ਦਾ ਸਮਾਨ ਚੁੱਕ ਕੇ ਲੈ ਗਏ, ਡੰਗਰ ਵੱਛਾ ਖੋਹ ਲਏ।
ਭਾਈ ਜੀ ਸ਼ਾਂਤਮਈ ਨਾਲ ਸਭ ਕੁਝ ਝੱਲਦੇ ਰਹੇ। ਪਿੰਡ ਅਤੇ ਆਸ-ਪਾਸ ਕੋਈ ਕੰਮ ਨਾ ਮਿਲਣ ਤੇ 11 ਮੀਲ ਪੈੜਾ ਝੱਗ ਸ਼ਹਿਰ ਹੁਸ਼ਿਆਰਪੁਰ ਵਿੱਚ ਮਿਹਨਤ ਮਜ਼ਦੂਰੀ ਕਰਦੇ ਤੇ ਗਰੀਬ ਗਰੂਬੇ ਨਾਲ ਜੋ ਮਿਲਦਾ ਵੰਡ ਕੇ ਛਕਦੇ ਤੇ ਰੱਬ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਦੇ ਰਹੇ। 6 ਮਹੀਨੇ ਲੰਘ ਗਏ। ਮਿਹਰਾਂ ਦੇ ਸਾਈਂ ਸਤਿਗੁਰੂ ਜੀ ਨੇ ਸਿੱਖ ਦਾ ਹੌਸਲਾ ਜਾਂਚਣ ਵਾਸਤੇ ਹਜ਼ੂਰੀ ਗੁਰਸਿੱਖ ਹੱਥੀਂ ਹੁਕਮਨਾਮਾ ਭੇਜਿਆ। ਭਾਈ ਮੰਝ ਸਾਹਮਣੇ ਹੁਕਮਨਾਮੇ ਦੇ ਦਰਸ਼ਨ ਭੇਟਾ ਲਈ ਵੀ ਕੁਝ ਨਹੀਂ ਸੀ। ਭਾਈ ਮੰਝ ਜੀ ਨੇ ਹੁਕਮਨਾਮਾ ਵਸੂਲ ਕੀਤਾ, ਮੱਥਾ ਟੇਕਿਆ, ਚੁੰਮਿਆ, ਅੱਖਾਂ ਨਾਲ ਲਾਇਆ ਅਤੇ ਬੜੀ ਖੁਸ਼ੀ ਅਤੇ ਸਤਿਕਾਰ ਭਾਵਨਾ ਨਾਲ ਪੜ੍ਹਿਆ। ਹੁਕਮਨਾਮੇ ਵਿੱਚ ਸਬਰ ਸਬੂਰੀ ਨਾਲ ਗੁਰੂ ਦੇ ਭਾਣੇ ਵਿੱਚ ਰਹਿੰਦਿਆਂ ਨਾਮ ਜਪਣ, ਕਿਰਤ ਕਰਨ, ਵੰਡ ਛਕ, ਸੇਵਾ, ਪਰ ਉਪਕਾਰ, ਹਲੀਮੀਆਂ ਦਾ ਜੀਵਨ ਜੀਣ ਦ੍ਰਿੜ ਕਰਾਇਆ ਗਿਆ ਸੀ। ਹੁਕਮਨਾਮਾ ਪਾ ਕੇ ਭਾਈ ਮੰਝ ਖੁਸ਼ੀ ਵਿੱਚ ਸਮਾਇਆ ਨਹੀਂ ਸਮਾਉਂਦੇ। ਭਾਵੇਂ ਗੁਰੂ ਦਰਬਾਰ ਹਾਜ਼ਰ ਹੋਣ ਦਾ ਕੋਈ ਵੇਰਵਾ ਨਹੀਂ ਸੀ, ਪਰ ਇਹ ਗੱਲ ਘੱਟ ਨਹੀਂ ਸੀ ਕਿ ਸਤਿਗੁਰੂ ਜੀ ਨੇ ਯਾਦ ਕੀਤਾ ਹੈ। ਹੁਣ ਪਿੰਡ ਦੇ ਬਹੁਤ ਸਾਰੇ ਲੋਕਾਂ ਦੇ ਦਿਲਾਂ ਵਿੱਚ ਉਹਨਾਂ ਪ੍ਰਤੀ ਸ਼ਰਧਾ ਨਿੰਮਣ ਲੱਗੀ। ਆਪਣੇ ਪਰਿਵਾਰ ਨੂੰ ਵੀ ਗੁਰੂ ਪਾਸੇ ਲਗਾ ਦਿੱਤਾ। ਉਹ ਅੱਗੇ ਨਾਲੋਂ ਵੱਧ ਹਲੀਮ ਤੇ ਸਿਦਕੀ ਹੋ ਗਏ। ਥੋੜ੍ਹਾ ਖਾਣਾ ਤੇ ਥੋੜ੍ਹਾ ਸੌਣ ਤੇ ਸਖਤ ਮਿਹਨਤ ਨਾਲ ਭਾਈ ਮੰਝ ਦਾ ਸਰੀਰ ਭਾਵੇਂ ਲਿੱਸਾ ਹੋ ਗਿਆ ਸੀ, ਪਰ ਆਤਮਾ ਉਹਨਾਂ ਦੀ ਅੱਗੇ ਨਾਲੋਂ ਕਿਤੇ ਜ਼ਿਆਦਾ ਬਲਵਾਨ ਤੇ ਚੜ੍ਹਦੀ ਕਲਾ ਵਿੱਚ ਹੋ ਗਈ ਸੀ। ਇਸ ਤਰ੍ਹਾਂ ਕੁਝ ਸਮਾਂ ਹੋਰ ਲੰਘ ਗਿਆ। ਆਖਰ ਸਿੱਖ ਦੇ ਸਿਦਕ ਨੇ ਸਤਿਗੁਰੂ ਜੀ ਦੇ ਹਿਰਦੇ ਵਿੱਚ ਖਿੱਚ ਪਾਈ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਭਾਈ ਮੰਝ ਨੂੰ ਹਾਜ਼ਰ ਹੋਣ ਦਾ ਹੁਕਮਨਾਮਾ ਭੇਜਿਆ। ਬੜੇ ਚਾਅ ਤੇ ਉਮੰਗ ਨਾਲ ਭਾਈ ਮੰਝ ਮੇੜਵੇ ਸਿੱਖ ਦੇ ਹਮਰਾਹ ਗੁਰੂ ਦੇ ਚੱਕ ਗੁਰੂ ਚਰਨਾਂ ਵਿੱਚ ਜਾ ਹਾਜ਼ਰ ਹੋਏ। ਜਾਣੀ ਜਾਣੀ ਸਤਿਗੁਰੂ ਬੋਲੇ, ਭਾਈ ਮੰਝ ਆ ਗਿਆ, ਜਾ ਫਿਰ ਗੁਰੂ ਨਾਨਕ ਦੇ ਘਰ ਦੀ ਸੇਵਾ ਕਰ। ਸੇਵਾ, ਸਿਮਰਨ ਤੇ ਪਰ ਉਪਕਾਰ ਵਿੱਚੋਂ ਹੀ ਸਿੱਖੀ ਮਿਲਣੀ ਹੈ। ਭਾਈ ਮੰਝ ਨੇ ਸਿਮਰਨ ਤੇ ਸੇਵਾ ਆਪਣਾ ਨਿੱਤ ਦਾ ਕੰਮ ਕਰਨ ਬਣ ਲਿਆ। ਸੇਵਾ, ਕੀਰਤਨ, ਕਥਾ ਤੋਂ ਉਪਰੰਤ ਮਹਾਰਾਜ ਦੇ ਘੋੜਿਆਂ ਲਈ ਘਾਹ ਖੋਦ ਕੇ ਲਿਆਂਦਾ। ਫਿਰ ਜੰਗਲ ਵਿੱਚ ਲੰਗਰ ਲਈ ਲੱਕੜੀਆਂ ਕੱਟ ਕੇ ਲਿਆਂਦਾ। ਫਿਰ ਲੰਗਰ ਦੇ ਸੇਵਾ ਕਰਦਾ, ਜੂਠੇ ਭਾਂਡੇ ਮਾਂਜਦਾ। ਇੱਕ ਦਿਨ ਗੁਰੂ ਅਰਜਨ ਦੇਵ ਜੀ ਦਾ ਲੰਗਰ ਖਾਣੇ ਤੋਂ ਬਾਹਰ ਉਸ ਦਾ ਮੇਲ ਹੋ ਗਿਆ। ਗੁਰੂ ਸਾਹਿਬ ਨੇ ਉਸ ਤੋਂ ਪੁੱਛਿਆ ਕਿ ਤੁਸੀਂ ਪ੍ਰਸ਼ਾਦਾ ਕਿੱਥੋਂ ਛਕਦੇ ਹੋ? ਤਾਂ ਕਹਿਣ ਲੱਗਾ ਕਿ ਪ੍ਰਸ਼ਾਦਾ ਤਾਂ ਮੈਂ ਲੰਗਰ ਵਿੱਚੋਂ ਛਕਦਾ ਹਾਂ। ਤਾਂ ਗੁਰੂ ਸਾਹਿਬ ਨੇ ਸੁਭਾਵਿਕ ਹੀ ਕਹਿ ਦਿੱਤਾ ਕਿ ਭਾਈ, ਸੇਵਾ ਉਹ ਹੁੰਦੀ ਹੈ ਜੋ ਨਿਸ਼ਕਾਮ ਕੀਤੀ ਜਾਵੇ, ਬਦਲੇ ਵਿੱਚ ਕੁਝ ਨਾ ਲਿਆ ਜਾਵੇ, ਨਾ ਮੰਗਿਆ ਜਾਵੇ, ਨਾ ਇੱਛਾ ਕੀਤੀ ਜਾਵੇ। ਇਹ ਤਾਂ ਮਜ਼ਦੂਰੀ ਹੋਈ। ਸੋ ਭਾਈ, ਜੇ ਪਰਮ ਪਦ ਪ੍ਰਾਪਤ ਕਰਨੀ ਹੈ ਤਾਂ ਲੰਗਰ ਵਿੱਚ ਰੋਟੀ ਪਾਣੀ ਛਕਣਾ ਛੱਡ ਦੇ, ਕਮਾਈ ਕਰਕੇ ਰੋਟੀ ਖਾ। ਨਾਮ ਦਾ ਜਾਪ, ਸੇਵਾ, ਕਿਰਤ, ਕਮਾਈ, ਵੰਡ ਕੇ ਛਕਣਾ ਗੁਰਸਿੱਖੀ ਦੇ ਥੰਮ੍ਹ ਹਨ। ਉਸ ਦਿਨ ਤੋਂ ਬਾਅਦ ਉਹ ਸੇਵਾ ਉਸੇ ਹੀ ਲਗਨ ਨਾਲ ਕਰਦਾ ਰਿਹਾ, ਪਰ ਲੰਗਰ ਨਹੀਂ ਛਕਦਾ। ਸਾਰਾ ਦਿਨ ਦੀ ਮਿਹਨਤ ਤੋਂ ਬਾਅਦ ਸਰਦਾ ਖਾ ਲੈਂਦਾ। ਸਿੱਖ ਵੀ ਇਹ ਸਭ ਦੇਖ ਕੇ ਤਰਾਹ ਤਰਾਹ ਕਰਨ ਲੱਗ ਪਏ, ਪਰ ਗੁਰੂ ਸਾਹਿਬ ਨੇ ਉਸ ਨੂੰ ਪੱਕਿਆ ਕਰਨਾ ਸੀ। ਗੁਰੂ ਅਰਜਨ ਦੇਵ ਜੀ ਨੇ ਇਸੇ ਤਰ੍ਹਾਂ ਸਿੱਖ ਦਾ ਸਿਦਕ ਵੇਖਣ ਲਈ ਇੱਕ ਦਿਨ ਆਖਿਆ, ਭਾਈ, ਤੈਂ ਸਿੱਖ ਹੋ ਕੇ ਕੀ ਖੱਟਿਆ? ਧਨ ਨਾਸ਼ ਹੋ ਗਿਆ ਅਤੇ ਰਾਤ ਦਿਨੇ ਤੈਨੂੰ ਵੀ ਚੈਨ ਨਹੀਂ। ਜਾ, ਘਰ ਚਲਾ ਜਾ। ਤਾਂ ਮੰਝ ਨੇ ਗੁਰੂ ਸਾਹਿਬ ਦੇ ਪੈਰ ਪਕੜ ਲਏ ਤੇ ਕਿਹਾ, ਮਹਾਰਾਜ, ਇਹਨਾਂ ਚਰਨਾਂ ਨਾਲੋਂ ਵਿਛੜਨ ਦੀ ਗੱਲ ਨਾ ਕਰਨਾ। ਝੂਠੀ ਮਾਇਆ ਗਵਾ ਕੇ ਮੈਨੂੰ ਸੱਚਾ ਧਨ ਮਿਲਿਆ ਹੈ। ਸੁਪਨੇ 'ਚ ਧਨ ਚਲਿਆ ਜਾਵੇ ਤਾਂ ਕੀ ਖੱਟ ਜਾਂਦਾ ਹੈ। ਗੁਰੂ ਸਾਹਿਬ ਲਈ ਮੰਝ ਦਾ ਸਿਦਕ ਦੇਖ ਕੇ ਖੁਸ਼ ਹੋਏ। ਭਾਈ ਮੰਝ ਦੇ ਮੁਤਾਬਕ ਅੱਜ ਚੱਕ ਰਾਮਦਾਸ ਤੋਂ 2 ਕਿਲੋਮੀਟਰ ਦੀ ਵਿੱਥ ਤੇ ਪਿੰਡ ਚਾਟੀਬਿੱਠ ਦੀ ਜੂਹ ਤੋਂ ਗੁਰੂ ਕੇ ਲੰਗਰ ਵਾਸਤੇ ਲੱਕੜਾਂ ਲੈ ਕੇ ਆ ਰਹੇ ਸਨ ਕਿ ਕਾਲੀ ਬੋਲੀ ਹਨੇਰੀ ਆ ਗਈ। ਲੱਕੜਾਂ ਦਾ ਭਾਰੀ ਗੱਠਾ, ਜੰਗਲ ਵਿੱਚ ਵਿਖਰਵਾਂ ਪੈੜਾ, ਬੇਔਕੜ ਹਨੇਰੀ। ਭਾਈ ਮੰਝ ਇੱਕ ਕਦਮ ਅੱਗੇ ਨੂੰ ਪੁੱਟਦੇ ਤੇ ਤੇਜ਼ ਹਵਾ ਚਾਰ ਕਦਮ ਪਿੱਛੇ ਨੂੰ ਧੱਕ ਦੇਵੇ। ਬਚਾਅ ਵਾਸਤੇ ਕਿਸੇ ਰੁੱਖ ਜਾਂ ਝਾੜ ਦਾ ਆਸਰਾ ਤੱਕ ਬੈਠ ਜਾਣ ਨਾਲ ਗੁਰੂ ਕੇ ਲੰਗਰ ਵਿੱਚ ਲੱਕੜਾਂ ਪਹੁੰਚਾਉਣ ਦੇ ਵਿੱਚ ਦੇਰੀ ਹੋ ਜਾਣੀ ਸੀ।
ਫਿਰ ਮੀਂਹ ਦਾ ਕੀ ਪਤਾ ਕਦੋਂ ਲਹਿ ਪਵੇ ਅਤੇ ਬਾਲਣ ਭਿੱਜ ਜਾਵੇਗਾ। ਭਾਈ ਮੰਝ ਜੀ ਸਿਦਕ ਨਾਲ ਗੁਰੂ ਆਸਰੇ, ਗੁਰੂ ਦੇ ਚੱਕ ਦੀ ਸੇਧ ਰੱਖ ਕੇ ਤੁਰੇ ਜਾ ਰਹੇ ਸਨ। ਹਨੇਰੀ ਵਿੱਚ ਹਨੇਰਾ ਵੀ ਹੋ ਗਿਆ। ਉਹ ਰਾਹ ਖੁੰਝ ਗਏ। ਭਾਈ ਮੰਝ ਜੀ ਸੁਲਤਾਨਵਿੰਡ ਪਿੰਡ ਦੇ ਲਾਗੇ ਖੂਹ ਦਾ ਪਤਾ ਨਾ ਲੱਗਣ ਕਾਰਨ ਉਹ ਲੱਕੜੀਆਂ ਦੇ ਸਮੇਤ ਉਸ ਵਿੱਚ ਜਾ ਡਿੱਗੇ। ਪਰ ਖੂਹ ਵਿੱਚ ਪਾਣੀ ਬਹੁਤਾ ਥੋੜ੍ਹਾ ਸੀ। ਆਪਣੇ ਨਾਲੋਂ ਜ਼ਿਆਦਾ ਭਾਈ ਸਾਹਿਬ ਨੂੰ ਲੱਕੜਾਂ ਦਾ ਫਿਕਰ ਸੀ, ਕਿਤੇ ਗਿੱਲੀਆਂ ਨਾ ਹੋ ਜਾਣ, ਕਿਤੇ ਪਹੁੰਚਣ ਵਿੱਚ ਦੇਰੀ ਨਾ ਹੋ ਜਾਵੇ। ਉਹ ਲੱਕੜਾਂ ਦਾ ਗੱਠਾ ਸਿਰ 'ਤੇ ਚੁੱਕੀ ਖੜ੍ਹੇ ਖੜੋਤੇ ਗੁਰੂ ਚਰਨਾਂ ਵਿੱਚ ਜਾ ਜੁੜੇ। ਜਦ ਕਾਫੀ ਰਾਤ ਹੋ ਗਈ, ਭਾਈ ਸਾਹਿਬ ਨਾ ਪਹੁੰਚੇ ਤਾਂ ਕੁਝ ਸਿੱਖ ਉਸ ਨੂੰ ਲੱਭਣ ਲਈ ਤੁਰ ਪਏ। ਜਦ ਉਹਨਾਂ ਨੇ ਖੂਹ ਵਿੱਚੋਂ ਸਿਮਰਨ ਦੀ ਆਵਾਜ਼ ਆਈ ਤਾਂ ਖੂਹ ਕੋਲ ਗਏ। ਹੋਰਾਂ ਸਿੱਖਾਂ ਨੂੰ ਇਕੱਠਾ ਕੀਤਾ ਤੇ ਰੱਸਾ ਖੂਹ ਵਿੱਚ ਲਟਕਾਇਆ। ਮੰਝ ਨੂੰ ਕਿਹਾ ਕਿ ਲੱਕੜਾਂ ਸੁੱਟ ਕੇ ਰੱਸਾ ਪਕੜ ਕੇ ਤੂੰ ਉੱਪਰ ਆ ਜਾ। ਤਾਂ ਭਾਈ ਮੰਝ ਨੇ ਕਿਹਾ, ਨਹੀਂ, ਮੈਂ ਨਹੀਂ ਆ ਸਕਦਾ, ਇਹ ਲੱਕੜਾਂ ਨੂੰ ਪਹਿਲਾਂ ਕੱਢੋ, ਇਹ ਗਿੱਲੀਆਂ ਹੋ ਜਾਣਗੀਆਂ ਤਾਂ ਸਵੇਰੇ ਲੰਗਰ ਕਿਵੇਂ ਪੱਕੇਗਾ? ਅਤੇ ਕਿਹਾ ਕਿ ਪਹਿਲਾਂ ਲੱਕੜਾਂ ਨੂੰ ਕੱਢੋ, ਮੈਂ ਤਾਂ ਫਿਰ ਆ ਜਾਵਾਂਗਾ। ਇਹ ਕਹਿ ਕੇ ਲੱਕੜਾਂ ਦਾ ਗੱਠਾ ਉਸ ਨੇ ਰੱਸੇ ਨਾਲ ਬੰਨ੍ਹ ਦਿੱਤਾ। ਜਦ ਗੁਰੂ ਸਾਹਿਬ ਨੂੰ ਪਤਾ ਲੱਗਿਆ ਤਾਂ ਉਹ ਵੀ ਉੱਥੇ ਪਹੁੰਚ ਗਏ। ਸਿੱਖ ਦੀ ਸਿਦਕ ਦੀ ਹੱਦ ਦੇਖ ਕੇ ਸਭ ਨੇ ਸਿਰ ਝੁਕਾਇਆ। ਜਦ ਬਾਹਰ ਨਿਕਲੇ ਤਾਂ ਗੁਰੂ ਸਾਹਿਬ ਦੇ ਚਰਨਾਂ 'ਤੇ ਢਹਿ ਪਿਆ। ਗੁਰੂ ਸਾਹਿਬ ਨੇ ਉਸ ਨੂੰ ਆਪਣੇ ਸੀਨੇ ਨਾਲ ਲਗਾ ਲਿਆ। ਕੁਝ ਮੰਗਣ ਲਈ ਕਿਹਾ ਤਾਂ ਉਸ ਨੇ ਗੁਰੂ ਸਾਹਿਬ ਤੋਂ ਮੰਗਿਆ ਕਿ ਮੇਰੇ ਅੰਦਰ ਕੁਝ ਮੰਗਣ ਦੀ ਬਿਰਤੀ ਹੀ ਖਤਮ ਹੋ ਜਾਵੇ। ਗੁਰੂ ਸਾਹਿਬ ਨੇ ਫਿਰ ਕੁਝ ਮੰਗਣ ਲਈ ਕਿਹਾ ਤਾਂ ਉਸ ਨੇ ਆਖਿਆ, ਆਪ ਜੀ ਦੇ ਚਰਨਾਂ ਦਾ ਧਿਆਨ ਮਿਲੇ, ਸਿਮਰਨ ਕਦੇ ਨਾ ਭੁੱਲੇ, ਜੇ ਟੁੱਟੇ ਹੋ ਤਾਂ ਸਿਦਕ ਦੀ ਦਾਤ ਦਿਓ। ਗੁਰੂ ਸਾਹਿਬ ਨੇ ਉਸ ਨੂੰ ਦੁਆਬੇ ਦੇ ਇਲਾਕੇ ਦਾ ਪ੍ਰਚਾਰਕ ਬਣਾ ਦਿੱਤਾ। ਇਸ ਨੇ ਆਪਣੇ ਇਲਾਕੇ ਵਿੱਚ ਐਸਾ ਲੰਗਰ ਕਾਇਮ ਕੀਤਾ ਕਿ ਦੂਰ ਦੂਰ ਤੱਕ ਧੂਮਾਂ ਪੈ ਗਈਆਂ। ਨਾਮ ਦੇ ਇਤਨੇ ਛਿੱਟੇ ਮਾਰੇ ਕਿ ਘਰ ਘਰ ਵਿੱਚ ਧਰਮਸਾਲ ਪ੍ਰਤੱਖ ਹੋ ਗਈ। 1594 ਈਸਵੀ ਵਿੱਚ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਪਿੰਡ ਕੰਗਮਾਈ ਚਰਨ ਪਾ ਕੇ ਇਸ ਨੂੰ ਪਵਿੱਤਰ ਕੀਤਾ। ਭਾਈ ਮੰਝ ਦਾ ਗੁਰਮਤਿ ਪ੍ਰਚਾਰ ਤੇ ਲੰਗਰ ਦਾ ਵਿਸਤਾਰ ਨੂੰ ਦੇਖ ਕੇ ਦੁਆਬੇ ਵਿੱਚ ਕੰਗਮਾਈ ਨੂੰ ਸਿੱਖੀ ਦਾ ਥੰਮ੍ਹ ਕਹਿ ਕੇ ਨਿਵਾਜਿਆ। ਸਤਿਗੁਰੂ ਅਰਜਨ ਦੇਵ ਜੀ ਦੀ ਯਾਦ ਵਿੱਚ ਇੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਕਿਸੇ ਸਮੇਂ ਪਿੰਡ ਮਾਛੀਆਂ, ਗ੍ਰੰਥਪੁਰ ਤੇ ਕੰਗਮਾਈ ਦੀ ਸਾਰੀ ਜ਼ਮੀਨ ਵਿੱਚ ਗੁਰਦੁਆਰਿਆਂ ਦੇ ਨਾਂ ਸੀ, ਪਰ ਹੁਣ ਕੋਈ ਜ਼ਮੀਨ ਜਾਗੀਰ ਨਹੀਂ ਹੈ। ਕੇਵਲ ਸਾਧ ਸੰਗਤ ਦੇ ਚੜ੍ਹਾਵੇ ਨਾਲ ਲੰਗਰ ਚੱਲਦਾ ਹੈ। ਇਸ ਇਲਾਕੇ ਦੇ ਲੋਕ ਬਹੁਤ ਪ੍ਰੇਮ ਨਾਲ ਦਰਸ਼ਨ ਕਰਨ ਆਉਂਦੇ ਹਨ। ਪਹਿਲੀ ਮਾਘ ਨੂੰ ਇੱਥੇ ਬਹੁਤ ਵੱਡਾ ਮੇਲਾ ਲੱਗਦਾ ਹੈ। ਭਾਈ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਉਹਨਾਂ ਦੀ ਸੰਸਕਾਰ ਵਾਲੀ ਥਾਂ 'ਤੇ ਯਾਦਗਾਰ ਬਣਾਈ ਗਈ ਹੈ। ਦੁਆਬੇ ਦੇ ਲੋਕ ਬੜੀ ਸ਼ਰਧਾ ਨਾਲ ਇੱਥੇ ਆਉਂਦੇ ਹਨ। ਪਿੰਡ ਸੁਲਤਾਨਵਿੰਡ ਦੇ ਨਜ਼ਦੀਕ ਜਿਸ ਖੂਹ ਵਿੱਚ ਭਾਈ ਮੰਝ ਡਿੱਗੇ ਸਨ, ਉੱਥੇ ਬੜਾ ਸੁੰਦਰ ਗੁਰਦੁਆਰਾ ਹੈ, ਜੋ ਕਿ ਖੂਹ ਭਾਈ ਮੰਝ ਦੇ ਨਾਂ ਨਾਲ ਪ੍ਰਸਿੱਧ ਹੈ। ਗੁਰੂ ਕਾ ਲੰਗਰ ਹਰ ਵੇਲੇ ਚੱਲਦਾ ਹੈ। ਇੱਥੇ ਹਰ ਸਾਲ ਅੱਸੂ ਵਿੱਚ ਬਹੁਤ ਭਾਰੀ ਮੇਲਾ ਲੱਗਦਾ ਹੈ।